ਕਰਕੇ ਮੈਨੂੰ ਵੀਹ ਲੱਖ ਖਰਚਣਾ ਪਿਆ।
ਤੇ ਵੀਹ ਲੱਖ, ਚੱਲ ਉਹਦਾ ਵੀਹ ਲੱਖ ਹੀ ਮੋੜ ਦੇ ਫਿਰ।
ਦੇਖੋ, ਮੈਂ ਉਹਨੂੰ ਕੋਲ ਟਾਈਮ ਮੰਗਿਆ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਥੋੜਾ ਟਾਈਮ ਦੇ ਦੇ, ਬਟ ਉਹ ਰੁਕੇ ਨਹੀਂ। ਉਹ ਕਦੀ ਪੋਡ podcast ਕਰੀ ਜਾਂਦਾ ਪਿਆ, ਕਦੀ ਮੇਰੀ ਸਟੋਰੀਆਂ ਪਾਈ ਜਾਂਦਾ ਪਿਆ। ਏਦਾਂ ਥੋੜ੍ਹਾ ਨਾ ਕਰਨਾ ਚਾਹੀਦਾ। ਮੇਰੇ ਹੁਣ ਵਿਆਹ ਦਾ ਵਿਆਹ ਦਾ ਬਣਿਆ ਹੋਇਆ, ਘਰ ਦੇ ਮੇਰੇ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਇਹ ਸਭ ਚੀਜ਼ਾਂ ਦੇਖਣਗੇ ਤੇ ਮੇਰੇ ਨਾਲ ਕੌਣ ਵਿਆਹ ਕਰੂਗਾ?
ਵਿਆਹ ਥੋੜੀ ਹੁਣ ਗੁਰੂ, ਪੈਸੇ ਖਾਦੇ ਅਗਲੇ ਨੇ ਤਾਂ ਰੌਲਾ ਪਾਉਣਾ ਹੈ। ਹੁਣ ਵੀਹ ਲੱਖ ਉਹਦਾ ਦੇ ਤੇ ਵਿਆਹ ਕਰਾ ਲਾ, ਅਗਲਾ ਆਪੇ ਪੈ ਚੁੱਪ ਹੋ ਜੇ।
ਨਹੀਂ, ਤੁਸੀਂ ਤੁਸੀਂ ਕੁਝ ਮੇਰੀ ਹੈਲਪ ਕਰੋ ਤੇ ਮੈਂ ਮੈਨੂੰ ਇਸ ਚੀਜ਼ ਇਹਨਾਂ ਚੀਜ਼ਾਂ ਤੋਂ ਬਾਹਰ ਕੱਢੋ ਪਲੀਜ਼।
ਤੇ ਮੇਰਾ ਮੇਰਾ ਕੀ ਫਾਇਦਾ ਹੈਲਪ ਕਰਨ ਚ, ਆਹ ਦੱਸ ਪਹਿਲਾਂ।
ਦੇਖੋ, ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਵਿੱਚੋਂ ਕੱਢਦੇ ਹੋ ਬਾਹਰ, ਤੁਸੀਂ ਵੀ ਅਗਰ ਪੋਸਟਾਂ ਨਾ ਪਾਓ ਤੇ ਤੁਸੀਂ ਅਗਰ ਜੋ ਕਹੋਗੇ, ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਨੂੰ ਪੰਜ ਲੱਖ ਟ੍ਰਾਂਸਫਰ ਕਰ ਦਿਆਂ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਕਰ ਦਿਆਂਗੀ।
ਹਾਂਜੀ। ਤੇ ਚੱਲ ਠੀਕ ਆ, ਉਹ ਤੇ ਪੰਜ ਲੱਖ ਕਿੱਥੋਂ ਆਊਗਾ?
ਦੇਖੋ, ਅਗਰ ਤੁਸੀਂ ਕਹਿੰਦੇ ਪੰਜ ਲੱਖ ਮੈਂ ਕਿੱਦਾਂ ਨਾ ਕਿੱਥੋਂ ਤਾਂ ਅਰੇਂਜ ਕਰ ਲਵਾਂਗੀ। ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਝੰਜਟ ਚੋਂ ਕੱਢੋਗੇ ਬਾਹਰ ਤੇ ਮੈਂ ਤੁਹਾਨੂੰ ਪੰਜ ਲੱਖ ਦੇ ਦਾਂਗੀ।
ਚਾ ਜੇ ਨਹੀਂ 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 ਪੈਸੇ ਨਹੀਂ ਲੈ- ਨਹੀਂ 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 ਪੈਸੇ ਨਹੀਂ ਲੈਣੇ ਆਪਾਂ।
ਤੁਸੀਂ ਕਹੋਗੇ ਤਾਂ ਟ੍ਰਾਂਸਫਰ ਕਰ ਦਿੰਦੀ ਹਾਂ, ਨਹੀਂ ਤਾਂ ਮੈਂ ਤੁਹਾਡੇ ਫਲੈਟ ਆ ਜਾਊਂਗੀ।
ਜਿਹੜਾ ਤੂੰ ਪੰਜ ਮੈਨੂੰ ਦੇਣਾ, ਉਹ ਚ ਪੰਦਰਾਂ ਹੋਰ ਪਾ ਕੇ ਉਹਦੇ ਮੋੜ।
ਦੇਖੋ, ਬਟ ਫਿਰ ਮੈਨੂੰ ਵੀਹ ਲੱਖ ਪੂਰਾ ਕਰਕੇ ਫਿਰ ਮੈਨੂੰ ਟਾਈਮ ਤਾਂ ਚਾਹੀਦਾ ਨਾ ਪਲੀਜ਼।
ਪੰਜ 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 ਪੰਜ, ਜਿਹੜਾ ਮੈਨੂੰ ਪੰਜ ਦੇਣਾ ਪੈਂਦਾ, ਕੱਲ ਪੰਜ ਹੋਰ ਕੋਈ ਉੱਠ ਜੂ, ਉਹਨੂੰ ਦੇਣਾ ਪਊ। ਪੰਜ ਪੰਜ ਕਰਕੇ ਉਹਦਾ ਮੋੜ ਦੇ।
ਪਰ ਤੁਸੀਂ ਉਹਨੂੰ ਕਹੋ, ਸਮਝਾਓ ਕਿ ਤੂੰ ਮੇਰੀ ਪੋਸਟਾਂ ਵਗੈਰਾ ਨਾ ਪਾ।
ਚੱਲ ਉਹਨੂੰ
ਮੈਂ ਬਹੁਤ ਅੱਕੀ ਪਈ ਹਾਂ, ਇਹ ਨਾ ਹੋਵੇ ਕਿ ਕੱਲ੍ਹ ਨੂੰ ਮੈਂ ਕੁਝ ਕਰ ਲਵਾਂ।
ਚੱਲ ਉਹਨੂੰ ਤਾਂ ਸਮਝਾ ਦਾਂਗੇ, ਪਹਿਲਾਂ ਤੂੰ ਪੈਸੇ ਮੋੜਨੇ ਸ਼ੁਰੂ ਕਰ। ਅਗਲੇ ਨੂੰ ਪੰਜ ਲੱਖ ਦੇ ਅਗਲੇ।